Dallewal ਦੀ ਲਗਾਤਾਰ ਖਰਾਬ ਹੋ ਰਹੀ ਸਿਹਤ, ਕਿਸਾਨਾਂ ਨੇ ਸਰਕਾਰੀ ਡਾਕਟਰਾਂ ਦੀ ਟੀਮ ਨੂੰ ਨਹੀਂ ਕਰਨ ਦਿੱਤਾ ਚੈੱਕਅਪ। Dallewal ਲਈ ਦੋਵੇਂ ਬਾਰਡਰਾਂ ਤੇ ਕੀਤੀ ਗਈ ਅਰਦਾਸ। ਕਿਸਾਨ ਜਥੇਬੰਦੀਆਂ ਨੂੰ ਰਵਨੀਤ ਬਿੱਟੂ ਦਾ ਸੁਨੇਹਾ, ਕਿਹਾ ਮੈਨੂੰ ਦੱਸਣ ਕਿਸਾਨ ਕਿੱਥੇ ਆ ਕੇ ਕਰਾਂ ਮੀਟਿੰਗ, ਤਾਂ ਕਿਸਾਨ ਲੀਡਰ ਬੋਲੇ ਅਸੀਂ 24 ਘੰਟੇ ਮੋਰਚੇ 'ਚ ਮੌਜੂਦ, ਜਦੋਂ ਮਰਜ਼ੀ ਆ ਜਾਓ। ਸੁਖਬੀਰ ਬਾਦਲ ਤੇ ਹੋਏ ਹਮਲੇ ਨੂੰ ਲੈ ਕੇ ਪੰਜਾਬ ਪੁਲਿਸ ਦਾ ਐਸਜੀਪੀਸੀ ਤੇ ਗੰਭੀਰ ਇਲਜ਼ਾਮ, ਕਿਹਾ ਨੋਟਿਸ ਦੇ ਬਾਵਜੂਦ ਵੀ ਨਹੀਂ ਮੁਹੱਈਆ ਕਰਵਾਈ ਜਾ ਰਹੀ ਸੀਸੀਟੀਵੀ ਫੁਟੇਜ। ਕੋਰਟ ਨੇ ਐਸਜੀਪੀਸੀ ਨੂੰ ਸਾਰੀਆਂ ਸੀਸੀਟੀਵੀ ਮੁਹੱਈਆ ਕਰਵਾਉਣ ਦੇ ਦਿੱਤੇ ਨਿਰਦੇਸ਼। ਪੇਸ਼ੀ ਦੌਰਾਨ ਨਰਾਇਣ ਚੌੜਾ ਦੇ ਵਕੀਲਾਂ ਦਾ ਵੱਡਾ ਦਾਅਵਾ, 4 ਦਸੰਬਰ ਨੂੰ ਧਾਮੀ ਨਾਲ ਹੋਈ ਮੁਲਾਕਾਤ ਦੀਆਂ ਤਸਵੀਰਾਂ ਨੂੰ ਛੁਪਾਉਣ ਦੀ ਹੋ ਰਹੀ ਕੋਸ਼ਿਸ਼। ਸਿਲੈਕਟਿਵ ਤਸਵੀਰਾਂ ਰਾਹੀਂ ਕੇਸ ਨੂੰ ਦਿੱਤਾ ਜਾ ਰਿਹਾ ਵੱਖਰਾ ਰੰਗ। ਨਰਾਇਣ ਚੌੜਾ ਦਾ ਲਗਾਤਾਰ ਤੀਜੀ ਵਾਰ ਮਿਲਿਆ ਪੁਲਿਸ ਰਿਮਾਂਡ। ਅੰਮ੍ਰਿਤਸਰ ਕੋਰਟ ਨੇ 3 ਦਿਨ ਦੇ ਪੁਲਿਸ ਰਿਮਾਂਡ ਤੇ ਭੇਜਿਆ। ਚੌੜਾ ਨੇ ਸ਼੍ਰੀ ਦਰਬਾਰ ਸਾਹਿਬ ਦੇ ਬਾਹਰ ਸੁਖਬੀਰ ਬਾਦਲ ਤੇ ਕੀਤਾ ਸੀ ਹਮਲਾ। ਢੱਡਰੀਆਂ ਵਾਲਾ ਕੇਸ 'ਚ ਹੁਣ 17 ਦਸੰਬਰ ਨੂੰ ਹੋਏਗੀ ਮਾਮਲੇ ਦੀ ਅਗਲੀ ਸੁਣਵਾਈ। ਪਰਮੇਸ਼ਰ ਦਵਾਰ 'ਚ ਮੌਜੂਦ ਨਹੀਂ ਢੱਡਰੀਆਂ ਵਾਲਾ। ਜਾਣਕਾਰੀ ਮੁਤਾਬਕ ਪੰਜਾਬ ਤੋਂ ਵੀ ਨੇ ਬਾਹਰ। ਨਿਗਮ ਚੋਣਾਂ ਲਈ ਆਪ ਉਮੀਦਵਾਰਾਂ ਦੀ ਪਹਿਲੀ ਲਿਸਟ ਜਾਰੀ, 784 ਕੈਂਡੀਡੇਟਸ ਦਾ ਐਲਾਨ, ਬਾਕੀ ਉਮੀਦਵਾਰਾਂ ਦਾ ਐਲਾਨ ਛੇਤੀ। ਸਤਿ ਸ਼੍ਰੀ ਅਕਾਲ, news18 punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ, ਸੱਤ ਵਾਲੀਆਂ ਖਬਰਾਂ ਲੈ ਕੇ ਦਰਸ਼ਕਾਂ ਦੇ ਸਾਹਮਣੇ ਹਾਜ਼ਰ ਹਾਂ। ਸ਼ੁਰੂਆਤ ਕਰਦੇ ਹਾਂ ਜਗਜੀਤ ਸਿੰਘ Dallewal ਤੋਂ। ਖਨੌਰੀ ਬਾਰਡਰ ਤੇ ਮਰਨ ਵਰਤ ਤੇ ਬੈਠੇ ਜਗਜੀਤ ਸਿੰਘ Dallewal ਦੀ ਸਿਹਤ ਦਿਨੋਂ ਦਿਨ ਘਟ ਰਹੀ ਹੈ। ਮਰਨ ਵਰਤ 16ਵੇਂ ਦਿਨ ਚੱਲ ਰਿਹਾ ਹੈ। Dallewal ਦੀ ਸਿਹਤ ਲਗਾਤਾਰ ਗਿਰਦੀ ਜਾ ਰਹੀ ਹੈ ਔਰ ਸਿਹਤ ਜਾਂਚ ਲਈ ਪਹੁੰਚੀ ਸਰਕਾਰੀ ਡਾਕਟਰਾਂ ਦੀ ਟੀਮ ਨੂੰ ਵੀ ਕਿਸਾਨਾਂ ਵੱਲੋਂ ਚੈੱਕਅਪ ਨਹੀਂ ਕਰਨ ਦਿੱਤਾ ਗਿਆ ਤੇ ਤਰਕ ਇਹ ਦਿੱਤਾ ਗਿਆ ਕਿ ਹਾਲੇ ਤੱਕ ਪਹਿਲਾਂ ਵਾਲੀਆਂ ਰਿਪੋਰਟਾਂ ਵੀ ਨਹੀਂ ਦਿੱਤੀਆਂ ਗਈਆਂ। ਖਨੌਰੀ ਬਾਰਡਰ ਤੇ ਅੰਦੋਲਨ ਨਾਲ ਜੁੜੀਆਂ ਮੈਡੀਕਲ ਟੀਮਾਂ ਹੀ Dallewal ਦੀ ਸਿਹਤ ਦਾ ਖਿਆਲ ਰੱਖ ਰਹੀਆਂ ਨੇ, ਪਰ ਉਹਨਾਂ ਦੀ ਸਿਹਤ ਕਾਫੀ ਨਾਸਾਜ਼ ਦੱਸੀ ਜਾ ਰਹੀ ਹੈ। ਭਾਰ ਲਗਾਤਾਰ ਘਟ ਰਿਹਾ ਹੈ।
ਕਿਉਂਕਿ 15 ਹੋਰ ਕਿੰਨੇ ਦਿਨ
Dallewal ਦੀ ਸਿਹਤ ਤੇ ਚੜ੍ਹਦੀ ਕਲਾ ਨੂੰ ਲੈ ਕੇ ਬਾਰਡਰਸ ਤੇ ਅੱਜ ਅਰਦਾਸ ਵੀ ਕੀਤੀ ਗਈ।
ਘਟ ਚੁੱਕਿਆ ਔਰ ਤੁਸੀਂ Dallewal ਘਟ ਚੁੱਕਿਆ ਔਰ ਤੁਸੀਂ Dallewal ਦੀ ਹਾਲਤ ਇਸ ਵੇਲੇ ਦੇਖ ਸਕਦੇ ਹੋ। ਤੁਸੀਂ ਦੇਖ ਰਹੇ ਹੋ ਕਿ ਬਹੁਤ ਹੀ।
दोपहर 3 बजे सरदार जगजीत सिंह Dallewal जी का एक बड़ा संदेश, एक बड़ा फैसला यहीं से आपके साथ साझा किया जाएगा। कल दोपहर को 3 बजे जो यहां प्रेस कॉन्फ्रेंस होती है उसी के माध्यम से। दूसरी बात साथियों, मोर्चे पे भी जो किसान हैं और देश भर में जो किसान हैं, सरदार जगजीत सिंह Dallewal जी के स्वास्थ्य को देख के तमाम किसान पूरे तरीके से भावुक हैं। दोनों मोर्चों ने कॉल दी थी। आज देश भर में जो हमारे पास संदेश हमें मिल रहे हैं, गुरु घरों में, मंदिरों में, चर्चों में, मस्जिदों में अपने अपने तरीके से प्रार्थनाएं, अरदास इस मोर्चे की मजबूती के लिए, सरदार जगजीत सिंह Dallewal जी की अच्छी सेहत के लिए और घायलों के जल्द से जल्द स्वस्थ होने के लिए करी जा रही हैं।
ਤੇ ਉਹਦੇ Dallewal ਦੀ ਸਿਹਤ ਨੂੰ ਲੈ ਕੇ ਵੱਖ-ਵੱਖ ਸਿਆਸੀ ਤੇ ਧਾਰਮਿਕ ਹਸਤੀਆਂ ਵੀ ਫਿਕਰ ਜ਼ਾਹਿਰ ਕਰ ਰਹੀਆਂ ਨੇ ਤੇ ਕੇਂਦਰ ਸਰਕਾਰ ਤੋਂ ਮਸਲੇ ਦੀ ਛੇਤੀ ਤੋਂ ਛੇਤੀ ਹੱਲ ਦੀ ਮੰਗ ਕੀਤੀ ਜਾ ਰਹੀ ਹੈ।
ਸਰਦਾਰ ਜਗਜੀਤ ਸਿੰਘ ਜੀ Dallewal ਦੀ ਸਿਹਤ ਦੀ ਬਹੁਤ ਚਿੰਤਾ ਹੈ। ਮੈਂ ਮੁੜ ਸਰਕਾਰ ਨੂੰ ਇਹੋ ਅਪੀਲ ਕਰਨਾ ਚਾਹੁੰਦਾ ਕਿ ਉਹਨਾਂ ਦੇ ਨਾਲ ਰਾਬਤਾ ਕਰੇ, ਕੇਂਦਰ ਸਰਕਾਰ ਰਾਬਤਾ ਕਰੇ ਜਿਹਨੇ ਮੰਗਾਂ ਮੰਨਣੀਆਂ ਨੇ, ਪੰਜਾਬ ਸਰਕਾਰ ਰਾਬਤਾ ਕਰੇ ਤੇ ਉਹਨਾਂ ਦੀਆਂ ਜਿਹੜੀਆਂ ਮੰਗਾਂ ਵੱਲ ਧਿਆਨ ਜਿਹੜਾ ਹੈ ਉਹ ਦਿੱਤਾ ਜਾਏ।
ਉਹ ਜਿਹੜਾ ਇਹ ਬੈਠੇ ਆ ਉੱਥੇ ਭੁੱਖ ਹੜਤਾਲ ਤੇ, ਤੇ ਉਹਨਾਂ ਦੀ ਜ਼ਿੰਦਗੀ ਬਹੁਤ ਵੈਲਿਊਬਲ ਹੈ। ਜੇ ਕੁਝ ਹੋ ਗਿਆ ਫਿਰ ਇਹ ਹਿੰਦੂਤਵਾ ਨੂੰ ਇਹ ਝੱਲਣਾ ਪਊਗਾ ਕੁਛ ਨਾ ਕੁਛ।
ਆਗੂ ਜਗਜੀਤ ਸਿੰਘ Dallewal ਦੀ ਸਿਹਤ ਜਣੀ ਬਹੁਤ ਖਰਾਬ ਹੁੰਦੀ ਜਾ ਰਹੀ ਆ। ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਨੂੰ ਇਹਦੇ ਲਈ ਗੰਭੀਰਤਾ ਦਿਖਾਉਣ ਦੀ ਲੋੜ ਆ। ਖਾਸ ਤੌਰ ਤੇ ਪੰਜਾਬ ਸਰਕਾਰ ਨੂੰ ਤਾਂ ਪਹਿਲ ਕਦਮੀ ਕਰਨ ਦੀ ਲੋੜ ਆ। ਪੰਜਾਬ ਸਰਕਾਰ ਤੁਰੰਤ ਕੇਂਦਰ ਨਾਲ ਤਾਲਮੇਲ ਕਰਕੇ ਕਿਸਾਨਾਂ ਦਾ ਮਸਲਾ ਹੱਲ ਕਰਾਵੇ, ਬਲਕਿ ਲੋੜ ਪਵੇ ਤਾਂ ਸਰਬ ਪਾਰਟੀ ਮੀਟਿੰਗ ਸੱਦ ਕੇ ਇਸ ਮਸਲੇ ਦਾ ਇੱਕ ਪਾਸੜ ਹੱਲ ਕੱਢਿਆ ਜਾਵੇ।
ਤੇ shambhu border ਤੇ ਮੋਰਚਾ ਲਾਈ ਬੈਠੇ ਕਿਸਾਨ ਕੇਂਦਰ ਸਰਕਾਰ ਦੇ ਸੱਦੇ ਦਾ ਇੰਤਜ਼ਾਰ ਕਰ ਰਹੇ ਨੇ ਔਰ ਇਸੇ ਵਿਚਾਲੇ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੇ ਕਿਸਾਨਾਂ ਨੂੰ ਗੱਲਬਾਤ ਦਾ ਆਫਰ ਤਾਂ ਦੇ ਦਿੱਤਾ, ਜਿਸ ਤੋਂ ਬਾਅਦ ਸਵਾਲ ਹੁਣ ਉੱਠਦਾ ਹੈ ਕਿ ਆਖਿਰ ਇਹ ਗੱਲਬਾਤ ਕਦੋਂ ਤੇ ਕਿਵੇਂ ਹੋ ਸਕਦੀ ਹੈ।
shambhu border ਤੇ ਪੱਕਾ ਮੋਰਚਾ ਲਾ ਕੇ ਬੈਠੇ ਕਿਸਾਨ ਕੇਂਦਰ ਸਰਕਾਰ ਦੇ ਨਾਲ ਗੱਲਬਾਤ ਦੀ ਉਡੀਕ ਵਿੱਚ ਨੇ, ਪਰ ਅੱਜ ਤੱਕ ਕਿਸਾਨਾਂ ਨੂੰ ਗੱਲਬਾਤ ਦਾ ਕੋਈ ਸੱਦਾ ਨਹੀਂ ਮਿਲਿਆ। ਇਸ ਵਿਚਾਲੇ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੇ ਕਿਸਾਨਾਂ ਨੂੰ ਮੀਟਿੰਗ ਦਾ ਆਫਰ ਦਿੱਤਾ ਹੈ। ਬਿੱਟੂ ਦਾ ਕਹਿਣਾ ਹੈ ਕਿ ਉਹ ਕਿਸਾਨਾਂ ਦੇ ਨਾਲ ਉਹਨਾਂ ਦੀਆਂ ਮੰਗਾਂ ਤੇ ਚਰਚਾ ਕਰਨ ਦੇ ਲਈ ਤਿਆਰ ਨੇ। ਸਮਾਂ ਤੇ ਤਰੀਕ ਕਿਸਾਨ ਤੈਅ ਕਰਨ।
ਜਿੱਦਣ ਮੈਂ ਮੰਤਰੀ ਬਣਿਆ ਸੀ, ਮੈਂ ਪਹਿਲੇ ਦਿਨ ਬੇਨਤੀ ਹੱਥ ਜੋੜ ਕੇ ਕੀਤੀ ਸੀ ਵੀ ਮੈਂ ਪੰਜਾਬ ਦਾ ਮਿਨਿਸਟਰ ਮੈਨੂੰ ਬਣਾਇਆ ਬੀਜੇਪੀ ਨੇ, ਪ੍ਰਾਈਮ ਮਿਨਿਸਟਰ ਸਾਹਿਬ ਨੇ, ਗੱਲਬਾਤ ਸ਼ੁਰੂ ਕਰੀਏ, ਧਰਨੇ ਤੋਂ ਬਾਅਦ ਦਾ ਫੈਸਲਾ ਹੋਇਆ। ਮੈਂ ਤਾਂ ਉਦਣ ਦਾ ਕਹਿੰਦਾ ਆਪਾਂ ਬਹਿ ਕੇ ਪਹਿਲਾਂ ਗੱਲ ਆਪਾਂ ਤਾਂ ਕਰ ਲਈਏ। ਅੱਜ ਵੀ ਮੈਂ ਕਹਿੰਦਾ ਕਿਸੇ ਤਰੀਕੇ ਦੀ ਗੱਲ ਆ, ਮੈਂ ਤਾਂ ਕਹਿੰਦਾ ਤੁਹਾਨੂੰ ਧਰਨਾ ਤੁਹਾਨੂੰ ਦੇਣ ਦੀ ਕਿਉਂ ਲੋੜ ਪਵੇ, ਮੈਂ ਧਰਨਾ ਦਊਂਗਾ।
ਬਿੱਟੂ ਦੇ ਇਸ ਆਫਰ ਤੇ ਕਿਸਾਨਾਂ ਨੇ ਕਿਹਾ ਕਿ ਉਹ ਗੱਲਬਾਤ ਤੋਂ ਕਦੇ ਭੱਜੇ ਨਹੀਂ। ਦੋਵੇਂ ਫੋਰਮਾਂ ਦੇ ਆਗੂ ਹਮੇਸ਼ਾ ਗੱਲਬਾਤ ਦੇ ਲਈ ਤਿਆਰ ਨੇ, ਪਰ ਮੀਟਿੰਗ ਦਾ ਸਮਾਂ ਤੇ ਤਰੀਕ ਸਰਕਾਰ ਨੇ ਹੀ ਤੈਅ ਕਰਨੀ ਹੁੰਦੀ ਹੈ।
ਕਿਸਾਨ ਤਾਂ 13 ਫਰਵਰੀ ਤੋਂ ਬੈਠੇ ਲਗਾਤਾਰ। ਹੋ ਸਕਦਾ ਬਿੱਟੂ ਸਾਹਿਬ ਕੋਲ ਟਾਈਮ ਨਾ ਹੋਵੇ। ਤੁਸੀਂ 10 ਮਹੀਨਿਆਂ ਦੇ ਵਿੱਚ ਬੜੇ ਇਲੈਕਸ਼ਨ ਲੜ ਲਏ ਹੋਣਗੇ, ਬੜੇ ਹਾਰ ਲਏ ਹੋਣਗੇ, ਮੰਤਰੀ ਬਣ ਗਏ ਹੋਣਗੇ, ਬੜੇ ਬਿਆਨ ਦਾਗਤੇ ਹੋਣਗੇ। ਤੁਸੀਂ ਮਨ ਬਣਾ ਲਓ ਕਿ ਕਿਸਾਨਾਂ ਨਾਲ ਗੱਲ ਕਰਨੀ ਹੈ ਕਿ ਨਹੀਂ ਕਰਨੀ। ਅਸੀਂ ਗੱਲਬਾਤ ਤੋਂ ਕਿੱਦੇ ਭੱਜੇ ਹਾਂ? ਖੁੱਲ੍ਹ ਕੇ ਪਬਲਿਕ ਕਰਨ ਕਿ ਕਿਸਾਨਾਂ ਨਾਲ ਅਸੀਂ ਗੱਲਬਾਤ ਕਰਨੀ ਤਿਆਰ ਹੈ ਤੇ ਕਿਸਾਨਾਂ ਨੂੰ ਜਗ੍ਹਾ ਦੱਸਣ ਅਸੀਂ ਦੋਨੇ ਫੋਰਮਾਂ ਦੇ ਆਗੂ ਕਿੱਦੇ ਭੱਜੇ, ਪਰ ਉਹ ਮਨ ਬਣਾ ਲੈਣ।
ਇਸ ਵਿਚਾਲੇ ਆਮ ਆਦਮੀ ਪਾਰਟੀ ਨੇ ਬਿੱਟੂ ਤੇ ਤੰਜ ਕੱਸਦਿਆਂ ਨਸੀਹਤ ਦਿੱਤੀ ਕਿ ਸਿਰਫ ਬਿਆਨਬਾਜ਼ੀ ਦੇ ਨਾਲ ਕੁਝ ਹੋਣ ਵਾਲਾ ਨਹੀਂ ਹੈ।
ਕਹਿ ਕੇ ਸਾਰਨ ਨਾਲ ਤਾਂ ਕੰਮ ਨਹੀਂ ਚੱਲਣਾ। ਮੈਂ ਬਿੱਟੂ ਜੀ ਦੀ ਗੱਲ ਨੂੰ ਮੰਨ ਲੂੰਗਾ ਜੇ ਉਹ ਸਿਰਫ ਇੰਨਾ ਕਰ ਦੇਣ, ਜਿਨ੍ਹਾਂ ਦੇ ਉੱਪਰ ਰੋਜ਼ ਅੱਥਰੂ ਗੈਸ ਦੇ ਗੋਲੇ, ਡਾਂਗਾਂ, ਪਾਣੀ ਦੀਆਂ ਵਾਛੜਾਂ ਚਲਾਈਆਂ ਜਾ ਰਹੀਆਂ ਨੇ, ਜੇ ਉਹਨਾਂ ਨੂੰ ਆਪਦੀ ਗੱਡੀ ਦੇ ਵਿੱਚ ਲਿਜਾ ਕੇ ਬਿਠਾ ਕੇ ਪ੍ਰਧਾਨ ਮੰਤਰੀ ਸਾਹਿਬ ਨਾਲ ਮੀਟਿੰਗ ਕਰਵਾ ਦੇਣ ਤੇ ਉਹਨਾਂ ਦੇ ਜਿਹੜੇ ਜਾਇਜ਼ ਮਸਲੇ ਨੇ ਉਹ ਹੱਲ ਕਰਾ ਦੇਣ।
ਸ਼ੰਭੂ ਮੋਰਚੇ ਨਾਲ ਹੁਣ ਤੱਕ ਕੇਂਦਰ ਸਰਕਾਰ 4 ਵਾਰ ਮੀਟਿੰਗਾਂ ਕਰ ਚੁੱਕੀ ਹੈ, ਪਰ ਸਾਰੀਆਂ ਮੀਟਿੰਗਾਂ ਬੇਸਿੱਟਾ ਰਹੀਆਂ। ਪਹਿਲੀਆਂ ਦੋ ਮੀਟਿੰਗਾਂ ਦਿੱਲੀ ਕੂਚ ਦੇ ਐਲਾਨ ਤੋਂ ਪਹਿਲਾਂ 8 ਫਰਵਰੀ ਅਤੇ 12 ਫਰਵਰੀ ਨੂੰ ਹੋਈਆਂ। ਇਸ ਤੋਂ ਬਾਅਦ ਜਦੋਂ ਕਿਸਾਨਾਂ ਨੇ 13 ਫਰਵਰੀ ਨੂੰ ਸ਼ੰਭੂ ਤੇ ਪੱਕਾ ਮੋਰਚਾ ਲਾ ਦਿੱਤਾ, ਉਸ ਤੋਂ ਬਾਅਦ 15 ਫਰਵਰੀ ਨੂੰ ਤੀਜੇ ਗੇੜ ਦੀ ਮੀਟਿੰਗ ਹੋਈ ਅਤੇ ਫਿਰ 3 ਦਿਨ ਬਾਅਦ 18 ਫਰਵਰੀ ਨੂੰ ਆਖਰੀ ਵਾਰ ਚੌਥੇ ਗੇੜ ਦੀ ਮੀਟਿੰਗ ਹੋਈ। ਹੁਣ ਇੱਕ ਵਾਰ ਫਿਰ ਤੋਂ ਕਿਸਾਨ ਮੀਟਿੰਗ ਦੀ ਉਡੀਕ ਵਿੱਚ ਨੇ, ਜਿਸ ਨੂੰ ਲੈ ਕੇ ਕਿਸਾਨਾਂ ਨੇ 13 ਦਸੰਬਰ ਤੱਕ ਆਪਣਾ ਦਿੱਲੀ ਕੂਚ ਦਾ ਪ੍ਰੋਗਰਾਮ ਮੁਲਤਵੀ ਕੀਤਾ ਹੋਇਆ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਬਿੱਟੂ ਦਾ ਇਹ ਆਫਰ ਕੇਂਦਰ ਸਰਕਾਰ ਤੇ ਕਿਸਾਨਾਂ ਦੇ ਵਿਚਾਲੇ ਰੁਕੀ ਗੱਲਬਾਤ ਨੂੰ ਅੱਗੇ ਵਧਾਵੇਗਾ ਜਾਂ ਫਿਰ ਇੰਤਜ਼ਾਰ ਹੋਰ ਲੰਬਾ ਹੋਵੇਗਾ। Bureau report, news 18।
ਤੇ ਉਧਰ ਕਿਸਾਨਾਂ ਨੇ ਹੁਣ ਲੀਡਰਾਂ ਦੇ ਪੁਤਲੇ ਸਾੜਨ ਦਾ ਫੈਸਲਾ ਲਿਆ ਹੈ। ਕੱਲ ਪੰਜਾਬ ਭਰ ਦੇ ਵਿੱਚ ਕਿਸਾਨਾਂ ਵੱਲੋਂ ਲੀਡਰਾਂ ਦੇ ਪੁਤਲੇ ਸਾੜੇ ਜਾਣਗੇ। ਕਿਸਾਨ ਕਹਿ ਰਹੇ ਨੇ ਕਿ ਸਰਕਾਰ ਗੱਲਬਾਤ ਲਈ ਜੇ ਗੰਭੀਰ ਹੈ ਤਾਂ ਸਮਾਂ ਦੱਸੇ ਔਰ ਲਿਖਤੀ ਰੂਪ ਦੇ ਵਿੱਚ ਬਕਾਇਦਾ ਸਰਕਾਰ ਗੱਲਬਾਤ ਦਾ ਸੱਦਾ ਦੇਵੇ, ਅਸੀਂ ਗੱਲਬਾਤ ਤੋਂ ਕਦੇ ਵੀ ਪਿੱਛੇ ਨਹੀਂ ਹਟਾਂਗੇ।
ਭਗਤੀ ਸਿਮਰਤੈ ਗੁਰੂ ਨਾਨਕ ਲਈ ਧਿਆਏ, ਗੁਰੂ ਅੰਗਦ ਗੁਰ ਤੇ ਅਮਰਦਾਸ ਰਮਦਾਸਾ ਹੋਏ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿਕ੍ਰਿਸ਼ਨ ਜੀ ਧਿਆਈਐ ਤੇ ਸਭ ਦੁੱਖ ਜਾਏ।
ਉਹਨਾਂ ਕਿਹਾ ਕਿ ਖਾਲੀ ਬਿਆਨ ਦੇਣ ਨਾਲ ਮਸਲੇ ਦਾ ਕੋਈ ਹੱਲ ਨਹੀਂ ਨਿਕਲ ਸਕਦਾ।
ਤੇਗ ਬਹਾਦਰ ਸਿਮਰਿਐ ਘਰ ਨਾਉਣ ਦੇ ਆਵੈ ਧਾਏ, ਸਭ ਥੀਂ ਹੋਏ ਸਹਾਇ ਸਭ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ। ਸਭ ਥੀਂ ਹੋਣਾ ਜੀ ਸਹਾਇ ਸਭ ਪਾਤਸ਼ਾਹ ਜੋ ਜਰਾ ਜਹੂਰ ਹਾਜ਼ਰ ਹਜੂਰ।
पिछले आंदोलन के दौरान भी ये बार बार बयान दिए जाते थे सरकार की तरफ से कि हम किसानों से एक कॉल की दूरी पे हैं, लेकिन कई महीने बीत गए, ना तो वो कॉल आई ना ही वो नंबर बताया गया। हम हाथ जोड़ के विनम्रतापूर्वक माननीय शिवराज सिंह चौहान जी से प्रार्थना करना चाह रहे हैं, आप एक बहुत जिम्मेदार पद पे बैठे हैं, अगर आप सीरियस हैं बात करने को लेके, अगर आप गंभीर हैं किसानों के साथ बातचीत करने को लेके, तो आप समय बताइए, आप टाइम बताइए, आप जगह बताइए।
और आप लिखित में हमें इनविटेशन दीजिए। आप आधी रात को कहेंगे तो आधी रात को भी हम बात करने के लिए तैयार हैं। हम बातचीत से ना तो पहले कभी पीछे हटे, ना आगे कभी पीछे हटेंगे। बड़े से बड़े मुद्दे का समाधान बातचीत से ही निकलता है। खाली बयान देने तक वो सीमित ना रहे। अगर वो गंभीर है किसानों के मुद्दों को लेकर और किसानों से बातचीत करने को लेकर, तो वो लिखित में हमें जानकारी दे दें, हम बात करने को तैयार हैं।
ਤੇ ਅਮਰਦਾਸ ਰਾਮਦਾਸਾ ਹੋਏ ਸਹਾਈ।
ਤਾਂ ਅੱਜ ਕਿਸਾਨਾਂ ਵੱਲੋਂ ਅਰਦਾਸ ਦਿਵਸ ਮਨਾਇਆ ਗਿਆ ਸੀ, ਯਾਨੀ Dallewal ਦੀ ਸਿਹਤਯਾਬੀ ਦੇ ਲਈ ਅਰਦਾਸ ਕੀਤੀ ਗਈ ਸੀ ਦੋਵੇਂ ਬਾਰਡਰਾਂ ਤੇ, ਖਨੌਰੀ ਤੇ ਸ਼ੰਭੂ, ਜਿੱਥੇ ਕਿਸਾਨ ਬੈਠੇ ਨੇ। ਔਰ ਉਹਨਾਂ ਕਿਹਾ ਕਿ ਕੇਂਦਰ ਸਰਕਾਰ ਜੇ ਸਾਡੇ ਨਾਲ ਗੱਲਬਾਤ ਕਰਨਾ ਚਾਹੁੰਦੀ ਹੈ ਤਾਂ ਲਿਖਤੀ ਰੂਪ ਦੇ ਵਿੱਚ ਸਾਨੂੰ ਸੱਦਾ ਭੇਜੇ, ਅਸੀਂ ਗੱਲਬਾਤ ਤੋਂ ਕਦੇ ਭੱਜੇ ਨਹੀਂ, ਅਸੀਂ ਗੱਲਬਾਤ ਦੇ ਲਈ ਹਮੇਸ਼ਾ ਤੋਂ ਹੀ ਤਿਆਰ ਹਾਂ। ਪਰ ਉਹਨਾਂ ਕਿਹਾ ਕਿ ਇਕੱਲੇ ਬਿਆਨ ਦੇਣ ਨਾਲ ਕੁਝ ਨਹੀਂ ਹੋਣਾ, ਲੀਡਰਾਂ ਨੂੰ ਲਿਖਤੀ ਰੂਪ ਦੇ ਵਿੱਚ ਜਿਹੜੀ ਹੈ ਇਸ ਦੀ ਪੇਸ਼ਕਸ਼ ਕਰਨੀ ਹੋਏਗੀ। ਤੇ ਉਧਰ ਇਸ ਮਸਲੇ ਦੇ ਹੱਲ ਲਈ ਬਣਾਈ ਸੁਪਰੀਮ ਕਮੇਟੀ ਨੇ ਵੀ ਆਪਣੀ ਦੂਸਰੀ ਅੰਤਰਿਮ ਰਿਪੋਰਟ ਕੋਰਟ ਦੇ ਵਿੱਚ ਸੌਂਪ ਦਿੱਤੀ ਹੈ ਤੇ ਮੁੱਦੇ ਦਾ ਹੱਲ ਨਾ ਹੋਣ ਲਈ ਕਮੇਟੀ ਨੇ ਕਿਸਾਨ ਆਗੂਆਂ ਨੂੰ ਜ਼ਿੰਮੇਵਾਰ ਠਹਿਰਾਇਆ ਹੈ ਤੇ ਕਿਸਾਨ ਆਗੂਆਂ ਨਾਲ ਗੱਲਬਾਤ ਲਈ ਕਦੋਂ-ਕਦੋਂ ਬੈਠਕਾਂ ਬੁਲਾਈਆਂ ਗਈਆਂ ਉਸ ਬਾਰੇ ਵੀ ਜਾਣਕਾਰੀ ਦਿੱਤੀ ਗਈ ਹੈ।
13 ਫਰਵਰੀ ਤੋਂ ਲਗਾਤਾਰ ਚੱਲ ਰਹੇ ਕਿਸਾਨੀ ਅੰਦੋਲਨ ਦੇ ਕਾਰਨ shambhu border ਕਰੀਬ 10 ਮਹੀਨਿਆਂ ਤੋਂ ਬੰਦ ਹੈ, ਜਿਸ ਤੇ ਸੁਪਰੀਮ ਕੋਰਟ ਦੇ ਵੱਲੋਂ ਬਣਾਈ ਗਈ ਕਮੇਟੀ ਨੇ ਆਪਣੀ ਦੂਜੀ ਅੰਤਰਿਮ ਰਿਪੋਰਟ ਸੌਂਪ ਦਿੱਤੀ ਹੈ, ਜਿਸ ਦੇ ਵਿੱਚ ਮਸਲੇ ਦਾ ਹੱਲ ਨਾ ਹੋਣ ਦੇ ਪਿੱਛੇ ਕਿਸਾਨ ਆਗੂਆਂ ਨੂੰ ਜ਼ਿੰਮੇਵਾਰ ਠਹਿਰਾਇਆ ਗਿਆ। ਸੁਪਰੀਮ ਕੋਰਟ ਦੇ ਵੱਲੋਂ ਬਣਾਈ ਕਮੇਟੀ ਨੇ ਦੂਜੀ ਅੰਤਰਿਮ ਰਿਪੋਰਟ ਸੌਂਪੀ ਹੈ। ਰਿਪੋਰਟ ਦੇ ਵਿੱਚ ਕਿਸਾਨ ਲੀਡਰਾਂ ਤੇ ਗੱਲਬਾਤ ਨਾ ਕਰਨ ਦਾ ਇਲਜ਼ਾਮ ਲਗਾਇਆ ਗਿਆ ਹੈ। ਰਿਪੋਰਟ ਮੁਤਾਬਿਕ ਵਾਰ-ਵਾਰ ਬੁਲਾਉਣ ਤੇ ਵੀ ਕਿਸਾਨ ਨੇਤਾ ਨਹੀਂ ਆਏ। 11-12 ਸਤੰਬਰ 2024 ਨੂੰ ਚੰਡੀਗੜ੍ਹ ਦੇ ਵਿੱਚ ਬੈਠਕ ਬੁਲਾਈ ਗਈ। 18 ਅਕਤੂਬਰ 2024 ਦੀ ਬੈਠਕ ਦੇ ਵਿੱਚ ਵੀ ਕਿਸਾਨ ਨਹੀਂ ਪਹੁੰਚੇ। ਨਵੰਬਰ 2024 ਨੂੰ 12 ਕਿਸਾਨ ਨੁਮਾਇੰਦੇ ਪਹੁੰਚੇ ਸਨ। ਕੁਝ ਕਿਸਾਨ ਲੀਡਰ ਕਿਸਾਨਾਂ ਨੂੰ ਵਰਗਲਾਉਣ ਦੇ ਵਿੱਚ ਲੱਗੇ ਹੋਏ ਨੇ। ਤਾਂ ਉਧਰ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦਾ ਕਹਿਣਾ ਹੈ ਕਿ ਕਿਸਾਨਾਂ ਦੀਆਂ ਸਰਕਾਰ ਅੱਗੇ ਕਿਹੜੀਆਂ ਮੰਗਾਂ ਨੇ, ਇਸ ਨੂੰ ਲੈ ਕੇ ਬਕਾਇਦਾ ਕਮੇਟੀ ਨੂੰ ਮੰਗ ਪੱਤਰ ਸੌਂਪਿਆ ਗਿਆ ਸੀ।
दोनों फोरमों का मानना रहा भी कोई भी कमेटी जो हमारी मांगे हैं उनको मनवाने के लिए कोई अधिकारत नहीं है। पहले भी डॉक्टर स्वामीनाथन कमीशन था, उनके सिफारिशें नहीं मानी, कमेटियां तो बहुत बनी। इसके बावजूद हमारे साथी चंडीगढ़ में कमेटी को अपना मांग पत्र दे आए और अपना पक्ष रख रहा है भी हमारी ये मांगे हैं, इसको पूरी कीजिए। और कमेटी की अब रिपोर्ट सुप्रीम कोर्ट में पड़ी हुई, जिसमें उनने कहा था कि 73,000 करोड़ का कर्ज पंजाब के और 76,000 करोड़ का कर्ज हरियाणा के ऊपर है।
ਇਸ ਤੋਂ ਪਹਿਲਾਂ ਵੀ ਕਮੇਟੀ ਵੱਲੋਂ ਇੱਕ ਅੰਤਰਿਮ ਰਿਪੋਰਟ ਸੌਂਪੀ ਗਈ ਸੀ, ਜਿਸ ਦੇ ਵਿੱਚ ਕਿਸਾਨੀ ਸੰਕਟ ਦੀ ਜੜ੍ਹ ਦਾ ਜ਼ਿਕਰ ਕੀਤਾ ਗਿਆ ਸੀ ਤੇ ਕਿਸਾਨਾਂ ਸਿਰ ਵਧਦੇ ਕਰਜ਼ੇ ਦੇ ਅੰਕੜੇ ਵੀ ਸਾਂਝੇ ਕੀਤੇ ਗਏ ਸਨ। ਰਿਪੋਰਟ ਮੁਤਾਬਿਕ ਕਿਸਾਨਾਂ ਮਜ਼ਦੂਰਾਂ ਤੇ ਕਰਜ਼ ਵਧਿਆ। 2022-23 ਦੇ ਵਿੱਚ ਪੰਜਾਬ ਦੇ ਕਿਸਾਨਾਂ ਤੇ 73,673 ਕਰੋੜ ਦਾ ਕਰਜ਼ਾ ਸੀ। 2022-23 ਦੇ ਵਿੱਚ ਹਰਿਆਣਾ ਦੇ ਕਿਸਾਨਾਂ ਤੇ 76,630 ਕਰੋੜ ਰੁਪਏ ਕਰਜ਼ੇ ਦਾ ਬੋਝ ਸੀ। ਕਿਸਾਨਾਂ ਤੇ ਗੈਰ ਸੰਸਥਾਗਤ ਕਰਜ਼ਾ ਵੀ ਵੱਡਾ ਬੋਝ ਹੈ। ਛੋਟੇ ਤੇ ਦਰਮਿਆਨੇ ਕਿਸਾਨਾਂ, ਖੇਤ ਮਜ਼ਦੂਰਾਂ ਤੇ ਵੱਧ ਬੋਝ ਹੈ। ਪੇਂਡੂ ਜੀਵਨ ਗੰਭੀਰ ਆਰਥਿਕ ਤਣਾਅ ਵਿੱਚ ਹੈ। ਪਾਣੀ ਦੇ ਡਿੱਗ ਰਹੇ ਪੱਧਰ ਤੇ ਸੋਕੇ ਦਾ ਖੇਤੀ ਸੈਕਟਰ ਤੇ ਵੱਡਾ ਅਸਰ ਹੈ। ਫਸਲੀ ਰਹਿੰਦ ਖੂੰਹਦ ਦਾ ਪ੍ਰਬੰਧਨ ਵੀ ਖੇਤੀਬਾੜੀ ਦੇ ਵਿੱਚ ਗੰਭੀਰ ਚੁਣੌਤੀ ਹੈ। ਦੇਸ਼ ਦਾ ਕਿਸਾਨ ਖੁਦਕੁਸ਼ੀਆਂ ਕਰਨ ਦੇ ਲਈ ਮਜਬੂਰ ਹੈ। 1995 ਤੋਂ ਬਾਅਦ 4 ਲੱਖ ਤੋਂ ਵੱਧ ਕਿਸਾਨਾਂ ਦੇ ਵੱਲੋਂ ਖੁਦਕੁਸ਼ੀ ਕੀਤੀ ਗਈ ਹੈ। ਜ਼ਿਕਰਯੋਗ ਹੈ ਕਿ shambhu border ਤੇ ਪਿਛਲੇ 10 ਮਹੀਨਿਆਂ ਤੋਂ ਕਿਸਾਨ ਅੰਦੋਲਨ ਕਰ ਰਹੇ ਨੇ ਤੇ ਹਰਿਆਣਾ ਵਾਲੇ ਪਾਸੇ ਵੀ ਵੱਡੇ ਪੱਧਰ ਤੇ ਬੈਰੀਕੇਡਿੰਗ ਕੀਤੀ ਹੋਈ ਹੈ, ਜਿਸ ਦੇ ਕਾਰਨ ਹਾਈਵੇ ਬੰਦ ਪਿਆ ਹੋਇਆ ਹੈ ਤੇ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੇ ਇਸ ਦੇ ਹੱਲ ਵਾਸਤੇ ਸੁਪਰੀਮ ਕੋਰਟ ਦੇ ਵੱਲੋਂ ਕਮੇਟੀ ਦਾ ਗਠਨ ਕੀਤਾ ਗਿਆ ਸੀ। Bureau report, news18 Punjab.
ਤੇ ਹੁਣ ਗੱਲ ਨਰੈਣ ਸਿੰਘ ਚੌੜਾ ਦੀ, ਜਿਸ ਨੂੰ ਮੁੜ 3 ਦਿਨਾਂ ਦੇ ਪੁਲਿਸ ਰਿਮਾਂਡ ਤੇ ਭੇਜ ਦਿੱਤਾ ਗਿਆ, ਪਰ ਪੁਲਿਸ ਵੱਲੋਂ ਐਸਜੀਪੀਸੀ ਤੇ ਜਾਂਚ ਸਹਿਯੋਗ ਨਾ ਦੇਣ ਦੇ ਇਲਜ਼ਾਮ ਲਾਏ ਜਾ ਰਹੇ ਨੇ। ਤਾਂ ਉਧਰ ਚੌੜਾ ਦੇ ਬੇਟੇ ਦੇ ਦਾਅਵਿਆਂ ਨੇ ਕੇਸ ਨੂੰ ਇੱਕ ਨਵਾਂ ਹੀ ਰੂਪ ਦੇ ਦਿੱਤਾ ਹੈ।
ਅੰਮ੍ਰਿਤਸਰ ਦੀ ਕੋਰਟ ਨੇ ਲਗਾਤਾਰ ਤੀਜੀ ਵਾਰ ਨਰੈਣ ਸਿੰਘ ਚੌੜਾ ਨੂੰ 3 ਦਿਨ ਦੇ ਪੁਲਿਸ ਰਿਮਾਂਡ ਤੇ ਭੇਜ ਦਿੱਤਾ ਹੈ, ਪਰ ਇਸ ਮਾਮਲੇ ਦੇ ਵਿੱਚ ਹੁਣ ਇੱਕ ਨਵਾਂ ਟਵਿਸਟ ਆਇਆ ਹੈ। ਕੋਰਟ ਦੇ ਵਿੱਚ ਪੰਜਾਬ ਪੁਲਿਸ ਨੇ ਸ਼੍ਰੋਮਣੀ ਕਮੇਟੀ ਤੇ ਜਾਂਚ ਵਿੱਚ ਸਹਿਯੋਗ ਨਾ ਦੇਣ ਦੇ ਇਲਜ਼ਾਮ ਲਾਏ। ਪੁਲਿਸ ਨੇ ਦਾਅਵਾ ਕੀਤਾ ਕਿ ਨੋਟਿਸ ਦੇ ਬਾਵਜੂਦ ਵੀ ਐਸਜੀਪੀਸੀ ਨੇ ਘਟਨਾ ਦੀ ਸੀਸੀਟੀਵੀ ਮੁਹੱਈਆ ਨਹੀਂ ਕਰਵਾਈ, ਜਿਸ ਤੋਂ ਬਾਅਦ ਪੁਲਿਸ ਦੀ ਅਪੀਲ ਤੇ ਕੋਰਟ ਨੇ ਐਸਜੀਪੀਸੀ ਨੂੰ 2 ਤੋਂ 4 ਦਸੰਬਰ ਤੱਕ ਦੀ ਸਾਰੀ ਸੀਸੀਟੀਵੀ ਫੁਟੇਜ ਪੁਲਿਸ ਨੂੰ ਮੁਹੱਈਆ ਕਰਵਾਉਣ ਦੇ ਹੁਕਮ ਦਿੱਤੇ ਨੇ।
ਕਿ ਪੁਲਿਸ ਵੱਲੋਂ ਅਦਾਲਤ ਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਐਸਜੀਪੀਸੀ ਵੱਲੋਂ ਕੋਈ ਵੀ ਸਹਿਯੋਗ ਜਿਹੜਾ ਉਹ ਨਹੀਂ ਕੀਤਾ ਜਾ ਰਿਹਾ, ਕਿਉਂਕਿ ਜਿਹੜੀ ਜਾਂਚ ਹੈ ਉਹ ਕਰਨ ਦੇ ਵਿੱਚ ਕਿਤੇ ਨਾ ਕਿਤੇ ਪੁਲਿਸ ਨੂੰ ਦਿੱਕਤ ਆ ਰਹੀ ਹੈ। ਹਾਲਾਂਕਿ ਜਿਹੜੀ ਸੀਸੀਟੀਵੀ ਫੁਟੇਜ ਦੀ ਗੱਲ ਪੰਜਾਬ ਪੁਲਿਸ ਕਰਦੀ ਹੋਈ ਨਜ਼ਰ ਆ ਰਹੀ ਹੈ, ਉਹੀ ਸੀਸੀਟੀਵੀ ਫੁਟੇਜ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਹੋਈ ਨਜ਼ਰ ਆ ਰਹੀ ਹੈ। ਉਸੇ ਫੁਟੇਜ ਨੂੰ ਲੈ ਕੇ ਹੁਣ ਤੱਕ ਭਾਵੇਂ ਉਹ ਬਿਕਰਮ ਸਿੰਘ ਮਜੀਠੀਆ ਹੋਣ ਜਾਂ ਅਕਾਲੀ ਦਲ ਦੇ ਹੋਰ ਜਿਹੜੇ ਆਗੂ ਨੇ, ਕਈ ਵਾਰ ਪ੍ਰੈਸ ਕਾਨਫਰੰਸ ਕਰ ਚੁੱਕੇ ਨੇ ਔਰ ਜਿਹੜੀ ਸੀਸੀਟੀਵੀ ਫੁਟੇਜ ਹੈ ਉਹਨਾਂ ਵੱਲੋਂ ਕਈ ਵਾਰ ਜਾਰੀ ਕੀਤੀ ਜਾ ਚੁੱਕੀ, ਯਾਨੀ ਕਿ ਪਬਲਿਕ ਡੋਮੇਨ ਦੇ ਵਿੱਚ ਉਹ ਸਾਰੀ ਜਿਹੜੀ ਫੁਟੇਜ ਹੈ ਉਹ ਆ ਚੁੱਕੀ ਹੈ। ਪਰ ਪੁਲਿਸ ਦਾ ਕਹਿਣਾ ਹੈ ਕਿ ਅਸੀਂ ਐਸਜੀਪੀਸੀ ਦੇ ਕੋਲੋਂ ਜਦੋਂ ਉਹ ਫੁਟੇਜ ਮੰਗਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਸਾਨੂੰ ਸਹਿਯੋਗ ਜਿਹੜਾ ਉਹ ਨਹੀਂ ਕੀਤਾ ਜਾਂਦਾ।
ਪੁਲਿਸ ਦੇ ਦਾਅਵੇ ਨੂੰ ਰੱਦ ਕਰਦਿਆਂ ਐਸਜੀਪੀਸੀ ਨੇ ਜਵਾਬ ਦਿੱਤਾ ਕਿ ਸਾਰੀ ਸੀਸੀਟੀਵੀ ਪੁਲਿਸ ਦੇ ਕੋਲ ਹੈ, ਜੋ ਕੁਝ ਵੀ ਹੋਇਆ ਸਭ ਦੇ ਸਾਹਮਣੇ ਹੋਇਆ।
ਸਾਨੂੰ ਇਹ ਸਮਝ ਨਹੀਂ ਲੱਗੀ ਕਿ ਸਾਰੇ ਦੇਸ਼ ਦਾ ਮੀਡੀਆ ਲਾਈਵ ਟੈਲੀਕਾਸਟ ਕਰ ਰਿਹਾ ਜੀ, ਲਾਈਵ। ਉਹ ਲਾਈਵ ਟੈਲੀਕਾਸਟ ਦੀ ਫੁਟੇਜ ਤਾਂ ਇਹਨਾਂ ਦੇ ਕੋਲ ਹੀ ਹੈਗੀ ਆ, ਉਹਦੇ ਤੇ ਕੀ ਅਸਰ ਹੋਇਆ? ਤੇ ਸ਼੍ਰੋਮਣੀ ਕਮੇਟੀ ਦੇ ਇਲਜ਼ਾਮ ਲਾ ਰਹੇ ਨੇ। ਸ਼੍ਰੋਮਣੀ ਕਮੇਟੀ ਕਦੋਂ ਕਹਿੰਦੀ ਆ ਵੀ ਅਸੀਂ ਫੁਟੇਜ ਨਹੀਂ ਦੇਣੀ? ਇਹ ਸ਼੍ਰੋਮਣੀ ਕਮੇਟੀ ਦੇਗੀ। ਸ਼੍ਰੋਮਣੀ ਕਮੇਟੀ ਨੂੰ ਕੋਈ ਅਦਾਲਤ ਤੋਂ ਹੁਕਮ ਕਰਾਉਣ ਦੀ ਲੋੜ ਨਹੀਂ।
ਇਸ ਵਿਚਾਲੇ ਨਰਾਇਣ ਸਿੰਘ ਚੌੜਾ ਦੇ ਬੇਟੇ ਨੇ ਇੱਕ ਹੋਰ ਪੱਖ ਪੇਸ਼ ਕਰਦਿਆਂ ਦਾਅਵਾ ਕੀਤਾ ਕਿ ਸੁਖਬੀਰ ਬਾਦਲ ਤੇ ਹਮਲੇ ਤੋਂ ਪਹਿਲਾਂ ਨਰਾਇਣ ਸਿੰਘ ਚੌੜਾ ਨੇ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨਾਲ ਵੀ ਦੁੱਖ ਭੰਜਨੀ ਬੇਰੀ ਦੇ ਕੋਲ ਮੁਲਾਕਾਤ ਕੀਤੀ ਸੀ।
ਜਿਹੜੀ 4 ਤਰੀਕ ਨੂੰ ਦੁੱਖ ਭੰਜਣੀ ਬੇਰੀ ਦੇ ਲਾਗੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਧਾਮੀ ਨਰੈਣ ਸਿੰਘ ਚੌੜੇ ਨੂੰ ਜਦੋਂ ਇਹ ਜਾ ਰਹੇ ਸੀ, ਉੱਥੇ ਆਪਣੇ ਪੂਰੇ ਲਾਮ ਦਾ।
ਤਾਂ ਸਾਡੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੁੜੇ ਨੇ। ਧਾਮੀ ਸਾਹਿਬ, ਬਹੁਤ-ਬਹੁਤ ਸਵਾਗਤ ਹੈ news18 punjab ਦੇ ਵਿੱਚ। ਸਿੱਧਾ ਸਿੱਧਾ ਸਵਾਲ ਮੈਂ ਤੁਹਾਨੂੰ ਇਹ ਪੁੱਛੂੰਗਾ, ਇੱਕ ਤੇ ਇਹ ਪੁਲਿਸ ਕਹਿ ਰਹੀ ਹੈ ਕਿ ਐਸਜੀਪੀਸੀ ਸਾਨੂੰ ਕੋਆਪਰੇਟ ਨਹੀਂ ਕਰ ਰਹੀ, ਯਾਨੀ ਉਹ ਕਹਿ ਰਹੇ ਕਿ ਸਾਨੂੰ ਸੀਸੀਟੀਵੀ ਮੁਹੱਈਆ ਨਹੀਂ ਕਰਵਾਈ ਗਈ। ਤੁਹਾਨੂੰ ਅਪਰੋਚ ਕੀਤੀ ਹੈ ਕਿਸੇ ਨੇ? ਕੀ ਤੁਹਾਡਾ ਪੱਖ ਕੀ ਹੈ ਇਸ ਤੇ, ਕੀ ਸੱਚਾਈ ਹੈ?
ਇਹ ਬਿਲਕੁਲ ਗਲਤ ਆ
ਜੀ।
ਅਸੀਂ ਪਹਿਲਾਂ ਵੀ ਕੋਆਪਰੇਟ ਕਰਦੇ ਸੀ। ਕੱਲ ਇਹਨਾਂ ਨੇ ਸਾਨੂੰ ਕੋਰਟ ਆਰਡਰ ਦਿੱਤਾ ਤੇ ਮੇਰੇ ਕੋਲ ਆ ਰਸੀਦਾਂ ਮੌਜੂਦ ਆ। ਮਨਜੀਤ ਸਿੰਘ ਏਐਸਆਈ ਉਹ ਕੱਲ 2, 3 ਤੇ 4 ਤਰੀਕ ਦੀਆਂ ਸਾਰੀਆਂ ਫੁਟੇਜ ਸਾਡੇ ਕੋਲ ਲੈ ਕੇ ਆਏ ਤੇ ਉਹਨੇ ਰਸੀਦ ਵੀ ਦਿੱਤੀ ਆ ਬਕਾਇਦਾ ਤੇ ਇਹਨਾਂ ਦੇ ਰੋਜ਼ਨਾਮੇ 'ਚ ਵੀ ਦਰਜ ਆ।
ਜੀ, ਤੁਸੀਂ ਦੇ ਦਿੱਤੀ ਹੈ ਫੁਟੇਜ?
ਹਾਂ, ਸਾਡੇ ਕੋਲ, ਮੈਂ ਰਸੀਦ ਭੇਜ ਦਿੰਦਾ ਤੁਹਾਨੂੰ। ਏਐਸਆਈ ਮਨਜੀਤ ਸਿੰਘ ਲੈ ਕੇ ਗਿਆ 2, 3 ਤੇ 4 ਤਰੀਕ ਨੂੰ ਤਿੰਨ ਦਿਨ।
ਨਹੀਂ, ਪਰ ਪਹਿਲਾਂ ਪੁਲਿਸ ਆਈ ਨਹੀਂ ਸੀ ਤੁਹਾਡੇ ਕੋਲੇ ਫੁਟੇਜ ਲੈਣ?
ਪਹਿਲਾਂ ਪੁਲਿਸ ਆਈ ਆ, ਅਸੀਂ ਉਹਨਾਂ ਨੂੰ ਕਿਹਾ ਸੀ ਤੁਸੀਂ ਬਾਅਦ ਚ ਕਰ ਲਓ, ਅਸੀਂ ਤੁਹਾਨੂੰ ਫੁਟੇਜ ਜਿਹੜੀ ਆ ਇਦਾਂ ਨਹੀਂ ਦੇਣੀ, ਤੁਸੀਂ ਸਾਡੇ ਕੋਲ ਬਾਅਦ ਜਿਹੜੀ ਬਾਹਰਲੀ ਸੀ ਉਹ ਉਦਣ ਹੀ ਲੈ ਗਏ ਸੀ, ਜਿਹੜੀ ਅੰਦਰ ਵਾਲੀ ਸੀ ਉਹ ਸਾਰੀ ਬਾਅਦ ਚ ਕਰਕੇ ਚਲ ਗਏ ਸੀ ਉੱਥੋਂ, ਉਹਦੇ ਵਿੱਚੋਂ ਕੁਝ ਲੈ ਗਏ ਸੀ ਹਿੱਸਾ ਇਹ। ਹੁਣ ਜਿਹੜੀ ਆ ਟੋਟਲ ਜਿਹੜੀ 2, 3, 4 ਦੀ ਉਹ ਪਹਿਲਾਂ ਇਹਨਾਂ ਨੂੰ ਕੱਲ੍ਹ ਹੀ ਦੇ ਦਿੱਤੀ ਤੇ ਰਸੀਦ ਵੀ ਲੈ ਲਈ ਨਾਲ।
ਔਰ ਇੱਕ ਗੱਲ ਧਾਮੀ ਸਾਹਿਬ, ਉਹਨਾਂ ਦੇ ਵਕੀਲ ਅੱਜ ਕਹਿ ਰਹੇ ਸੀ ਕਿ ਤੁਸੀਂ ਉਸ ਦਿਨ ਨਰਾਇਣ ਸਿੰਘ ਚੌੜਾ ਨੂੰ ਮਿਲੇ ਸੀ ਦੁੱਖ ਭੰਜਨੀ ਬੇਰੀ ਕੋਲੇ।
ਮੈਂ ਦੇਖੋ, ਮੈਂ ਕਿਉਂਕਿ ਮੇਰੇ ਨਾਲ ਮੇਰੇ EMPLOYEE ਹੁੰਦੇ 15-20 ਜਣੇ ਮੈਨੂੰ ਰੂਟੀਨ ਦੇ ਵਿੱਚ 100 ਬੰਦਾ ਉੱਥੇ ਦਰਬਾਰ ਸਾਹਿਬ 'ਚ ਮਿਲਦਾ।
ਜੀ,
ਇਹਦਾ ਇਹ ਮਤਲਬ ਤਾਂ ਕੋਈ ਇਹਦਾ ਮਤਲਬ ਨਹੀਂ ਨਾ ਵੀ ਕੋਈ ਬੰਦਾ ਸਪੈਸ਼ਲ ਤੌਰ ਤੇ, ਮੈਨੂੰ ਤਾਂ 100 ਬੰਦੇ ਜਾਨਾ ਮੈਂ ਤਾਂ ਮਿਲਦੇ ਆ ਸਾਰੇ। ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਆ ਤੇ ਕੁਦਰਤੀ ਬੰਦੇ ਮਿਲਣਗੇ ਸਾਰੇ।
ਨਹੀਂ, ਤੁਹਾਨੂੰ ਪਛਾਣ ਸੀਗੀ ਕਿ ਜੇ ਵਿਅਕਤੀ?
ਨਹੀਂ, ਮੈਨੂੰ ਕਦੇ, ਮੈਨੂੰ ਦੇਖੋ ਬਾਕੀ ਭਾਵੇਂ ਮਿਲਦੇ ਮੁਲਦੇ ਰਹਿਣਗੇ, ਮੈਨੂੰ ਇਹਦੀ ਕੋਈ ਪਛਾਣ ਨਹੀਂ, ਨਾ ਮੈਂ ਕਦੇ ਮਿਲਿਆ ਇਹਨੂੰ।
ਅੱਛਾ, ਮਤਲਬ ਤੁਹਾਨੂੰ ਇਨ ਰੂਟੀਨ ਜਿਵੇਂ ਤੁਸੀਂ ਤੁਰੇ ਜਾ ਰਹੇ ਸੀ, ਜਿਵੇਂ ਸੰਗਤ ਸਤਿ ਸ੍ਰੀ ਅਕਾਲ ਬੁਲਾ ਦਿੰਦੀ ਹੈ, ਏਦਾਂ ਮਿਲੇ ਸੀ?
ਹਾਂ, ਬਹੁਤ ਸਾਰੇ ਬੁਲਾ ਦਿੰਦੇ ਆ, ਮਹੰਤ ਵੀ ਮਿਲਾ ਲੈਂਦੇ ਆ।
ਨਹੀਂ, ਉਹ ਤਾਂ ਕਹਿ ਰਹੇ ਆ ਕਿ ਮੁਲਾਕਾਤ ਹੋਈ ਸੀ ਜਾਂ ਗੱਲਬਾਤ ਹੋਈ ਸੀ।
ਬਿਲਕੁਲ 100% ਗਲਤ।
ਤੇ ਹੁਣ ਤੁਸੀਂ ਪੁਲਿਸ ਦੇ ਨਾਲ ਪੂਰਾ ਕੋਆਪਰੇਟ ਕਰ ਰਹੇ ਹੋ, ਦੇਤੀ ਸਾਰੀ ਫੁਟੇਜ?
ਹਾਂ, ਅਸੀਂ ਸਾਰੀ ਦੇ ਦਿੱਤੀ ਆ ਜੀ, ਸਾਰੀ ਦੇ ਦਿੱਤੀ ਆ।
ਠੀਕ ਹੈ ਧਾਮੀ ਸਾਹਿਬ, ਸ਼ੁਕਰੀਆ ਸਾਡੇ ਨਾਲ ਗੱਲਬਾਤ ਕਰਨ ਲਈ, ਆਪਣਾ ਪੱਖ ਰੱਖਣ ਲਈ। ਤਾਂ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਜਿਨ੍ਹਾਂ ਨੇ ਸਾਫ਼ ਤੌਰ ਤੇ ਕਹਿ ਦਿੱਤਾ ਹੈ ਕਿ ਅਸੀਂ ਜਿਹੜੀ ਫੁਟੇਜ ਹੈ ਉਹ ਮੁਹੱਈਆ ਕਰਵਾ ਦਿੱਤੀ ਹੈ, ਪੁਲਿਸ ਸਾਰੀ ਸਾਡੇ ਤੋਂ ਫੁਟੇਜ ਲੈ ਵੀ ਗਈ ਹੈ, ਪਰ ਪਹਿਲਾਂ ਐਸਜੀਪੀਸੀ ਨੇ ਇਹ ਫੁਟੇਜ ਨਹੀਂ ਦਿੱਤੀ ਸੀ ਕਿਉਂਕਿ ਕੋਰਟ ਦੇ ਥਰੂ ਜਦੋਂ ਉਹਨਾਂ ਨੂੰ ਕੋਰਟ ਦੇ ਆਰਡਰ ਗਏ ਤਾਂ ਫਿਰ ਉਹਨਾਂ ਨੇ ਫੁਟੇਜ ਦਿੱਤੀ।
6 ਦਿਨ ਦੇ ਪੁਲਿਸ ਰਿਮਾਂਡ ਤੋਂ ਬਾਅਦ ਨਰਾਇਣ
ਪਹਿਲਾਂ ਉਹਨਾਂ ਨੇ ਕਿਹਾ ਕਿ ਬਾਹਰ ਦੀ ਫੁਟੇਜ ਆਲਰੇਡੀ ਪਬਲਿਕ ਡੋਮੇਨ ਦੇ ਵਿੱਚ ਹੈ। ਤਾਂ ਉਸ ਤੋਂ ਬਾਅਦ ਦੂਸਰੀ ਗੱਲ ਜਿਹੜੀ ਦੂਸਰੇ ਇਲਜ਼ਾਮ ਜਿਹੜੇ ਵਕੀਲ ਵੱਲੋਂ ਲਾਏ ਗਏ ਸੀ, ਉਸ ਤੇ ਐਡਵੋਕੇਟ ਧਾਮੀ ਨੇ ਕਿਹਾ ਕਿ ਅਸੀਂ ਜਦੋਂ ਸ਼੍ਰੀ ਦਰਬਾਰ ਸਾਹਿਬ ਜਾਂਦੇ ਹਾਂ ਜਾਂ ਉੱਥੋਂ ਲੰਘਦੇ ਹਾਂ ਤਾਂ ਸਾਨੂੰ ਬਹੁਤ ਸਾਰੇ ਲੋਕ ਸ਼ਰਧਾਲੂ ਮਿਲਦੇ ਨੇ, ਮੈਨੂੰ ਨਰੈਣ ਸਿੰਘ ਚੌੜਾ ਦੀ ਕੋਈ ਪਛਾਣ ਨਹੀਂ ਸੀ ਔਰ ਮੈਂ ਨਹੀਂ ਜਾਣਦਾ ਸੀ ਉਸ ਵੇਲੇ ਕਿ ਇਹ ਨਰੈਣ ਸਿੰਘ ਚੌੜਾ ਹੈ, ਔਰ ਨਾ ਹੀ ਉਹਨਾਂ ਕਿਹਾ ਕਿ ਐਸੀ ਕੋਈ ਗੱਲਬਾਤ ਹੋਈ ਹੈ। ਸੋ ਐਡਵੋਕੇਟ ਧਾਮੀ ਇਹ ਕਹਿ ਰਹੇ ਨੇ ਕਿ ਸਾਰੀਆਂ ਜਿਹੜੀਆਂ ਸੀਸੀਟੀਵੀ ਫੁਟੇਜ ਨੇ ਉਹ ਅਸੀਂ ਪੁਲਿਸ ਨੂੰ ਮੁਹੱਈਆ ਕਰਵਾ ਦਿੱਤੀਆਂ ਔਰ ਇਹ ਗਲਤ ਇਲਜ਼ਾਮ ਨੇ ਕਿ ਐਸਜੀਪੀਸੀ ਕੋਆਪਰੇਟ ਨਹੀਂ ਕਰ ਰਹੀ। ਇਹ ਗੱਲ ਐਸਜੀਪੀਸੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਕਹੀ ਗਈ ਹੈ ਔਰ ਉਹਨਾਂ ਕਿਹਾ ਕਿ ਅਸੀਂ ਪੁਲਿਸ ਨੂੰ ਪੂਰਾ ਬਣਦਾ ਸਹਿਯੋਗ ਦੇ ਰਹੇ ਹਾਂ। ਸੋ ਅੱਜ ਹੀ ਇਹ ਇੱਕ ਚਿੱਠੀ ਜਿਹੜੀ ਹੈ ਉਹ ਸਾਹਮਣੇ ਆਈ ਸੀ, ਇੱਕ ਆਰਡਰ ਦੀ ਕਾਪੀ ਸਾਹਮਣੇ ਆਈ ਸੀ, ਜਿਸ ਦੇ ਵਿੱਚ ਪੁਲਿਸ ਪ੍ਰਸ਼ਾਸਨ ਵੱਲੋਂ ਇਹ ਕਿਹਾ ਗਿਆ ਕਿ ਐਸਜੀਪੀਸੀ ਸਾਨੂੰ ਸੀਸੀਟੀਵੀ ਫੁਟੇਜ ਮੁਹੱਈਆ ਨਹੀਂ ਕਰਵਾ ਰਹੀ, ਪਰ ਅੱਜ ਐਡਵੋਕੇਟ ਧਾਮੀ ਨੇ ਕਿਹਾ ਕਿ ਅਸੀਂ ਕੱਲ੍ਹ ਹੀ ਸਾਰੀ ਫੁਟੇਜ ਜਿਹੜੀ ਹੈ ਉਹ ਪੁਲਿਸ ਪ੍ਰਸ਼ਾਸਨ ਨੂੰ ਮੁਹੱਈਆ ਕਰਵਾ ਦਿੱਤੀ ਸੀ, ਪਰ ਇਹ ਫੁਟੇਜ ਕਰਵਾਈ ਕੋਰਟ ਦੇ ਆਰਡਰਸ ਤੋਂ ਬਾਅਦ ਹੀ ਗਈ ਹੈ। ਉਹਨਾਂ ਕਿਹਾ ਕਿ ਪਹਿਲਾਂ ਬਾਹਰ ਦੀ ਫੁਟੇਜ ਸਾਰੀ ਉਹਨਾਂ ਦੇ ਕੋਲ ਸੀ, ਪਰ ਅੰਦਰ ਦੀ ਫੁਟੇਜ ਅਸੀਂ ਇਸ ਤਰੀਕੇ ਨਾਲ ਨਹੀਂ ਦੇ ਸਕਦੇ ਸੀ। ਜਿਹੜਾ ਲੀਗਲ ਪ੍ਰੋਸੈਸ ਸੀ ਉਸ ਪ੍ਰੋਸੈਸ ਦੇ ਥਰੂ ਪੁਲਿਸ ਸਾਡੇ ਕੋਲੇ ਆਈ ਔਰ ਉਹਨਾਂ ਨਾਮ ਵੀ ਦੱਸਿਆ ਕਿ ਐਸਆਈ ਮਨਜੀਤ ਸਿੰਘ ਉਹਨਾਂ ਕੋਲੋਂ ਇਹ ਸਾਰੀ ਫੁਟੇਜ ਲੈ ਕੇ ਗਏ ਨੇ ਔਰ ਉਹਨਾਂ ਨੇ ਸਾਰੀ ਫੁਟੇਜ ਪੁਲਿਸ ਨੂੰ ਮੁਹੱਈਆ ਕਰਵਾ ਦਿੱਤੀ ਹੈ। ਤਾਂ ਪੁਲਿਸ ਦੇ ਇਲਜ਼ਾਮਾਂ ਤੇ ਐਸਜੀਪੀਸੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ news18 ਤੇ ਜੁੜੇ ਨੇ ਔਰ ਉਹਨਾਂ ਵੱਲੋਂ ਇਹ ਸਪਸ਼ਟੀਕਰਨ ਦਿੱਤਾ ਗਿਆ ਹੈ, ਜਵਾਬ ਦਿੱਤਾ ਗਿਆ ਹੈ ਪੁਲਿਸ ਦੇ ਇਲਜ਼ਾਮਾਂ ਦਾ ਕਿ ਅਸੀਂ ਸਾਰੀ ਸੀਸੀਟੀਵੀ ਫੁਟੇਜ ਪੁਲਿਸ ਨੂੰ ਮੁਹੱਈਆ ਕਰਵਾ ਦਿੱਤੀ ਹੈ। ਦੂਸਰਾ ਮੁੱਦਾ ਜਿਹੜਾ ਸੀ ਉਹ ਨਰਾਇਣ ਸਿੰਘ ਜੌੜਾ ਨਾਲ ਮੁਲਾਕਾਤ ਦਾ ਸੀ। ਉਹਨਾਂ ਨੇ ਕਿਹਾ ਕਿ ਅਸੀਂ ਜਦੋਂ ਉੱਥੋਂ ਲੰਘਦੇ ਹਾਂ, ਉੱਥੋਂ ਦਰਬਾਰ ਸਾਹਿਬ ਦੀ ਪਰਿਕਰਮਾ ਚੋਂ ਗੁਜ਼ਰਦੇ ਹਾਂ ਤਾਂ ਉੱਥੇ ਬਹੁਤ ਸਾਰੇ ਸ਼ਰਧਾਲੂ ਸਾਨੂੰ ਮਿਲਦੇ ਨੇ, ਸਤਿ ਸ੍ਰੀ ਅਕਾਲ ਬੁਲਾਉਂਦੇ ਨੇ, ਪਰ ਉਹਨਾਂ ਕਿਹਾ ਕਿ ਮੈਂ ਨਰਾਇਣ ਸਿੰਘ ਚੌੜਾ ਨੂੰ ਬਾਏ ਫੇਸ ਬਿਲਕੁਲ ਨਹੀਂ ਜਾਣਦਾ ਸੀ, ਨਾ ਹੀ ਮੇਰੀ ਕੋਈ ਗੱਲਬਾਤ ਚੌੜਾ ਦੇ ਨਾਲ ਹੋਈ ਹੈ।
ਤੇ ਉਧਰ ਸੁਖਬੀਰ ਬਾਦਲ ਤੇ ਹੋਏ ਹਮਲੇ ਨੂੰ ਲੈ ਕੇ ਜਿਹੜੀ FIR ਦਰਜ ਹੋਈ ਹੈ, ਉਸ ਤੇ ਵੀ ਕਈ ਸਵਾਲ ਉੱਠਣੇ ਸ਼ੁਰੂ ਹੋਏ ਨੇ। ਪਹਿਲਾਂ ਸਵਾਲ ਅਕਾਲੀ ਦਲ ਵੱਲੋਂ ਚੱਕੇ ਗਏ ਸੀ, ਹੁਣ ਸਾਬਕਾ IG Ranbir Singh Khattra ਨੇ ਵੀ ਸਵਾਲ ਚੱਕੇ ਨੇ ਔਰ ਰਣਬੀਰ ਸਿੰਘ ਖੱਟੜਾ ਨੇ ਕਿਹਾ ਹੈ ਕਿ ਇਹ ਬੇਹੱਦ ਕਮਜ਼ੋਰ FIR ਹੈ। Ranbir Singh Khattra retired police officer ਨੇ, IG ਦੇ ਅਹੁਦੇ ਤੋਂ ਰਿਟਾਇਰ ਹੋਏ ਨੇ। ਉਹਨਾਂ ਕਿਹਾ ਕਿ ਇਹ ਕਮਜ਼ੋਰ FIR ਦਰਜ ਕੀਤੀ ਗਈ ਹੈ ਔਰ ਇਸ FIR ਦਾ ਮੁਲਜ਼ਮ ਨੂੰ ਫਾਇਦਾ ਹੋਏਗਾ। ਉਹਨਾਂ ਇਹ ਵੀ ਸਵਾਲ ਕੀਤਾ ਕਿ ਪੀੜਿਤ ਪੱਖ ਵੱਲੋਂ FIR ਦਰਜ ਕਿਉਂ ਨਹੀਂ ਕਰਵਾਈ ਗਈ। ਉਹਨਾਂ ਕਿਹਾ ਕਿ ਅਕਾਲੀ ਦਲ ਵੱਲੋਂ FIR ਦਰਜ ਕਰਵਾਈ ਜਾਣੀ ਚਾਹੀਦੀ ਸੀ। ਅਕਾਲੀ ਦਲ ਹਾਲਾਂਕਿ ਖੁਦ ਵੀ FIR ਤੇ ਸਵਾਲ ਚੱਕ ਰਿਹਾ।
ਦੇਖੋ, ਦੋ ਕਿਸਮ ਦੇ ਵਿੰਗ ਹੁੰਦੇ ਨੇ, ਇੱਕ ਲਾਅ ਐਂਡ ਆਰਡਰ ਵਿੰਗ ਹੁੰਦਾ, ਇੱਕ ਪ੍ਰੋਸੀਕਿਊਸ਼ਨ ਵਿੰਗ ਹੁੰਦਾ, ਜਿਹੜੀ ਸਾਡੀ ਲਿਖਤ ਪੜਤ ਵਾਲਾ ਕੰਮ ਆ। ਤੋ FIR ਹੈ ਜਿਹੜੀ, ਇਹ ਨਿਉ ਹੈ, ਇਹ ਮਤਲਬ ਇਹਨੂੰ ਨਿਉ ਕਿਹਾ ਜਾਂਦਾ ਤੇ ਬੇਸ ਹੈ ਇਹ। ਤੇ ਜੇ ਪ੍ਰੋਪਰ FIR ਦੇ ਗੁਣ ਹੁੰਦੇ ਨੇ, ਜਦ ਅਸੀਂ ਪੜ੍ਹਦੇ ਹਾਂ, ਸਾਨੂੰ ਸਿਖਾਇਆ ਜਾਂਦਾ ਫਿਲੌਰ ਟ੍ਰੇਨਿੰਗ ਦੇ ਵਿੱਚ, ਉਸਤਾਦ ਇਹ ਸਿਖਾਉਂਦੇ ਨੇ ਕਿ ਇੱਕ ਚੰਗੀ FIR ਦੇ ਗੁਣ ਕੀ ਹੁੰਦੇ ਨੇ। ਬੇਸਿਕ ਗੁਣ, ਪਹਿਲੀ ਚੀਜ਼ ਇਹ ਹੈ ਕਿ ਉਹ ਵਿਕਟਮ ਹੈ, ਕੰਪਲੇਨੈਂਟ ਹੈ, ਇਨਫੋਰਮੈਂਟ ਹੈ, ਉਹ ਕੌਣ ਹੈ? ਪਹਿਲੀ ਗੱਲ ਤਾਂ ਉਹ ਬੰਦਾ ਹੋਣਾ ਚਾਹੀਦਾ ਜਿਹੜਾ ਡਾਇਰੈਕਟਲੀ ਇਨਵੋਲਵਡ ਹੋਵੇ ਜਾਂ ਜਿਹੜਾ ਡਾਇਰੈਕਟਲੀ ਅਫੈਕਟਡ ਹੋਵੇ, ਜਿਵੇਂ ਕਿਸੇ ਨੂੰ ਮਾਰਿਆ ਗਿਆ, ਕਿਸੇ ਨੂੰ ਕੁੱਟਿਆ ਗਿਆ, ਕਿਸੇ ਦੀ ਚੋਰੀ ਹੋਈ ਹੈ, ਕਿਸੇ ਦੀ ਚੱਲੀ ਹੈ। ਤਾਂ ਇਸ ਕੇਸ ਦੇ ਵਿੱਚ ਜਿਹੜੇ ਜੋ ਵਿਕਟਮ ਉੱਠ ਰਹੇ ਨੇ, ਜਿਹੜੇ ਬੰਦੇ ਟਾਰਗੇਟ ਬਣੇ ਗਏ ਨੇ, Z+ category ਵਾਲੇ ਉੱਥੇ ਬੈਠੇ ਨੇ, ਉਹ ਸੁਖਬੀਰ ਸਿੰਘ ਬਾਦਲ ਨੇ। ਤਾਂ ਆਈਡੀਅਲੀ ਤਾਂ ਕੰਪਲੇਨੈਂਟ ਜਿਹੜਾ ਹੋਣਾ ਉਹ ਹੋਣਾ ਚਾਹੀਦਾ ਜਿਹੜਾ। ਸੈਕੰਡਲੀ, ਜੇ ਉਹ ਕਿਸੇ ਕਾਰਨ ਨਹੀਂ ਹੋ ਸਕਦੇ ਡਿਊ ਟੂ ਵੇਰੀਅਸ ਰੀਜ਼ਨਸ, ਤਾਂ ਉੱਥੇ ਉਹਨਾਂ ਦੇ ਨਾਲ ਜਿਹੜੇ ਇਕੁਅਲੀ ਜਿਹੜੇ ਉਸੇ ਡੇਂਜਰਸ 'ਚ ਸਿਚੁਏਸ਼ਨ 'ਚ ਹੋਣ ਜਾਂ ਉਸੇ ਪੋਜੀਸ਼ਨ 'ਚ ਹੋਣ, ਉਹਨਾਂ ਦਾ ਹੋਣਾ ਬਣਦਾ। ਨਹੀਂ ਹੈਗਾ ਤਾਂ ਉਸ ਇਲਾਕੇ, ਉਸ ਜਗ੍ਹਾ ਦੇ ਮਾਲਕ ਜਿਹੜੇ ਕੋਈ ਉੱਥੇ ਹੈਗੇ ਨੇ, ਜਿਵੇਂ ਉੱਥੇ ਹੋਰ ਸੇਵਾਦਾਰ ਖੜ੍ਹੇ ਸੀ, ਉਹ ਹੋਣ। ਤਾਂ ਉਸ ਤੋਂ ਬਾਅਦ ਜਿਹੜਾ ਉੱਥੇ ਇਸ ਕੇਸ ਦੇ ਵਿੱਚ EMPLOYEE ਹੈ ਜਸਬੀਰ ਸਿੰਘ, ਜਿਹਨੇ ਇਸ ਨੂੰ ਰੋਕਿਆ, ਇਹ ਘਟਨਾ ਨੂੰ ਐਡੀ ਵੱਡੀ ਹੋਣ ਨੂੰ, ਘਟਨਾ ਉਹਦੇ ਸਾਹਮਣੇ ਹੋਈ, ਉਹ ਹੋਣਾ ਚਾਹੀਦਾ। ਤਾਂ ਮਤਲਬ ਇਸ ਕਿਸਮ ਦੀ ਜਿਹੜੀ ਇਨਫੋਰਮੇਸ਼ਨ, ਫਸਟ ਇਨਫੋਰਮੇਸ਼ਨ ਇਨਫੋਰਮੈਂਟ ਦਾ ਹੋਣਾ ਜ਼ਰੂਰੀ ਹੈ। ਤੇ ਇਸ FIR ਦੇ ਵਿੱਚ ਜੋ ਮੈਂ ਦੇਖ ਰਿਹਾ, ਜੋ ਮੈਂ ਪੜ੍ਹੀ ਹੈ ਤੇ ਜਿਹੜੀ ਦੇਖੀ ਹੈ, ਉਹਦੇ 'ਚ ਇਹਨਾਂ ਚਾਰਾਂ ਪੰਜਾਂ ਤੋਂ ਕੋਈ ਹੈ ਨਹੀਂ। FIR ਦਾ ਡਿਲੇ, ਪਹਿਲੀ ਗੱਲ ਤਾਂ ਡਿਲੇ ਹੋਣੀ ਮਾੜੀ ਗੱਲ ਹੈ। ਡਿਲੇ ਨਾਰਮਲ ਡਿਲੇ ਮੰਨੀ ਜਾਂਦੀ ਹੁੰਦੀ ਹੈ ਕਿ ਕੁਛ ਸਮੇਂ ਦੀ ਬੰਦਾ ਗਿਆ, ਪਹਿਲਾਂ ਤਾਂ ਇਨਫੋਰਮੇਸ਼ਨ ਹੀ ਨਹੀਂ ਆਈ, ਇਸ ਦੇ ਵਿੱਚ ਤਾਂ ਲਾਈਵ ਚੱਲ ਰਿਹਾ TV ਦੇ ਉੱਤੇ। ਸੈਕਿੰਡ ਹੁੰਦਾ ਕਿ ਦੂਰ ਹੋਵੇ ਥਾਣੇ ਤੋਂ, ਵੀ ਉੱਥੋਂ ਜੀ ਇਨਫੋਰਮੇਸ਼ਨ ਪਾਸ ਹੋਣ ਨੂੰ ਟਾਈਮ ਲੱਗ ਗਿਆ, ਰੁੱਕਾ ਭੇਜਣ ਨੂੰ ਟਾਈਮ ਲੱਗ ਗਿਆ, ਰਿਸੀਵ ਕੀਤਾ, ਫਿਰ FIR ਕੱਟੀ। ਠੀਕ ਹੈ ਜੀ। ਉਹ।